ਜੀ ਮੇਰਾ ਨਾਮ ਫਾਰਮੈਨ ਬਲਜਿੰਦਰ ਸਿੰਘ ਆ ਜੀ ਸਾਡੀ ਕਮੇਟੀ ਦਫ਼ਤਰ ਲਾਈਨ ਲਾਈਨ ਨੰਬਰ ਤੇ ਕਾਲ ਆਈ ਸੀ ਪ੍ਰਧਾਨ ਸਾਹਿਬਾ ਜੀ ਜਿੰਦਰਪਾਲ ਪ੍ਰਧਾਨ ਜੀ ਦੀ ਜੀ ਅਸੀਂ ਤੁਰੰਤ ਇੱਥੇ ਪਹੁੰਚ ਕੇ ਐਕਸ਼ਨ ਲਿਆ ਅੱਗ 'ਤੇ ਕਾਬੂ ਪਾਇਆ ਠੀਕ ਹੈ ਜੀ ਇਹ ਅੱਗ ਸਰ ਸ਼ਾਰਟ ਸਰਕਟ ਦੇ ਨਾਲ ਲੱਗੀ ਹੋਈ ਸੀਗੀ ਠੀਕ ਹੈ ਜੀ ਹੁਣ ਕਾਬੂ ਵਿੱਚ ਆ ਸਾਡੇ ਕੀ ਸੀਗਾ ਕਾਦੀ ਦੁਕਾਨ ਸੀ ਇਹ ਇਹ ਸਰ ਜੁਲਰੀ ਦੀ ਦੁਕਾਨ ਸੀ ਜੀ ਜੁਲਰੀ ਦੀ ਦੁਕਾਨ ਸੀ ਕਿੰਨਾ ਕੁ ਨੁਕਸਾਨ ਹੋਇਆ ਬੱਸ ਦੋ ਏਸੀ ਮੈਲਟ ਹੋ ਗਿਆ ਇਹਨਾਂ ਦੇ ਅੱਗ ਦੇ ਨਾਲ ਹਾਂਜੀ ਦਸਤਾਵੇਜ ਲੂ ਹੋ ਗਿਆ ਫਾਈਲਾ ਲੂ ਹੋ ਗਈਆਂ ਜੀ ਕਾਉਂਟਰ ਡੋ ਲੂ ਹੋ ਗਿਆ ਜੀ ਹਾਂ ਕੀ ਅੱਗ ਤੇ ਕਾਬੂ ਪਾ ਲਿਆ ਗਿਆ ਹਾਂਜੀ ਬਿਲਕੁਲ ਜੀ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਜੀ ਠੀਕ ਸਰ ਕਿੰਨੀਆਂ ਗੱਡੀਆਂ ਲੱਗੀਆਂ ਸਰ ਇੱਕੋ ਹੀ ਗੱਡੀ ਲੱਗੀ ਇੱਕੋ ਗੱਡੀ ਲੱਗੀ ਮੇਰਾ ਨਾਮ ਮੰਦੀਪਾਏ ਆ ਮੈਂ ਜਨਮ ਵਿੱਚ ਜੋਬ ਕਰਦਾ ਬ੍ਰਾਂਚ ਮੈਨੇਜਰ ਹਾਂ ਇਰਾਲੂ ਤੇ ਨਾਈ ਠੀਕ ਹੈ ਜੀ ਤੇ ਸਾਡੀ ਇਹ ਬ੍ਰਾਂਚ ਫਲੋਰ ਵੀ ਹੈਗੀ ਆ ਮੈਂ ਇੱਥੇ ਲੋਕ ਰਹਿਣ ਵਾਲਾ ਆ ਠੀਕ ਹੈ ਜੀ ਜਿਹੜੇ ਫਲੋਰ ਤੇ ਮੇਰੇ ਮੈਨੇਜਰ ਸਾਹਿਬ ਸੀਗੇ ਸਾਡੇ ਰਜੀਪ কুমার ਜੀ ਬਾਈ ਸਿਰਫ ਕਾਲ ਆਈ ਮੈਨੂੰ ਕਿਸਨੇ ਪਹੁੰਚ ਤਾਣਾ ਤੇ ਤੁਹਾਡੇ ਇਥੇ ਅੱਗ ਲੱਗੀ ਅੱਗ ਲੱਗੀ ਹੋਈ ਹੈ ਧੂਆ ਨਿਕਲ ਰਿਹਾ ਠੀਕ ਹੈ ਜੋ ਹਸਾਨਾ ਵੀ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਠੀਕ ਹੈ ਕਿ ਅਸੀਂ ਫਿਰ ਉਧਰੋਂ ਮੈਂ ਘਰੋਂ ਨਿਕਲਿਆ ਜਿੱਥੋਂ ਲੜਕੇ ਸੀਗੇ ਲੋਕਲ ਗੜੇ ਤੋਂ ਉਹ ਵੀ ਆ ਗਏ ਕਿ ਖੁੱਲਿਆ ਤਾਂ ਅੰਦਰ ਸੌਫਾ ਸੀਗਾ ਪਸਰ ਕੱਟ ਹੋਇਆ ਚੁਗਾ ਠੀਕ ਹੈ ਮੈਂ ਅੱਗ ਲੱਗੀ ਹੋਈ ਸੀ ਪਰ ਜੋ ਦੇਖਣ ਤੇ ਲੱਗ ਰਿਹਾ ਕੋਈ ਨਹੀਂ ਲੱਗ ਰਿਹਾ ਵੀ ਨੁਕਸਾਨ ਥੋੜਾ ਹੋਇਆ ਸੀ ਸੀ ਪਰ ਜਲ ਗਏ ਆ ਸਿਰਫ ਟਾਕਾ ਬਸ ਤਾਂ ਈਸ਼ਿਆਂ ਦਾ ਬੱਜਿਆ ਹੈ ਜਿਹਦੇ ਕਰਕੇ ਨੁਕਸਾਨ ਬਾਕੀ ਦਾ ਬਚਾਅ ਹੋ ਗਿਆ ਪਰ ਏਸੀ ਦੇ ਨਾਲ ਇੱਦਾਂ ਇਹ ਵੀ ਲੱਗਿਆ ਜ਼ਰੂਰੀ ਦਸਤਾਵੇਜ਼ ਵੀ ਕਾਫੀ ਲੋ ਹੋ ਗਏ ਜੀ ਜੀ ਬਿਲਕੁਲ ਬਿਲਕੁਲ ਕਿੰਨਾ ਨੁਕਸਾਨ ਹੋ ਗਿਆ ਫਿਰ ਤੁਹਾਨੂੰ ਇਹ ਤਾਂ ਦੇਖੋ ਜੀ ਮੈਂ ਹੁਣ ਲੁਧਿਆਣਾ ਬਰਾਖੇਟਿਆ ਮੈਨੂੰ ਹੁਣ ਫਲੋਰਾ ਵੀ ਬਰਾਖੇਟਿਆ ਨਹੀਂ ਪਤਾ ਜੀ ਫਾਇਰ ਡੇਰ ਕੇ ਪਹੁੰਚ ਕੇ ਮੌਕੇ ਤੇ ਜੀ ਜੀ ਬਿਲਕੁਲ ਪਹੁੰਚ ਗਏ ਹਾਂਜੀ ਅਗਨੇ ਕਾਬੂ ਪਾ ਲਈ ਕਾਲ ਕੀਤੀ ਆ ਵਿਦਨ 10 ਮਿੰਟਸ ਤੋਂ ਆ ਗਏ تھے ਅਗਨੇ ਕਾਬੂ ਪਾ ਲਿਆ ਗਿਆ ਹਣਾ ਓਕੇ ਓਕੇ ਕੀ ਕਹਿਣਾ ਚਾਹੁੰਦੇ ਹੋ ਬਸ ਮੈਂ ਕੀ ਲੱਗਦਾ ਕੀ ਸੌੜ ਸੌੜ ਕਰਿਆ ਸਰ ਹਾਂਜੀ ਓਕੇ ਹਾਂਜੀ ਮੇਰਾ ਨਾਮ ਫਾਰਮੈਨ ਬਲਜਿੰਦਰ ਸਿੰਘ ਆ ਜੀ ਸਾਡੀ ਕਮੇਟੀ ਦਫ਼ਤਰ ਲਾਈਨ ਲਾਈਨ ਨੰਬਰ ਤੇ ਕਾਲ ਆਈ ਸੀ ਪ੍ਰਧਾਨ ਸਰਪਨਾਉ ਜੀ ਜਿੰਦਰਪਾਲ ਪ੍ਰਧਾਨ ਜੀ ਦੀ ਜੀ ਅਸੀਂ ਤੁਰੰਤ ਇੱਥੇ ਪਹੁੰਚ ਕੇ ਐਕਸ਼ਨ ਲਿਆ ਅੱਗ 'ਤੇ ਕਾਬੂ ਪਾਇਆ ਠੀਕ ਹੈ ਜੀ ਇਹ ਅੱਗ ਸਰ ਸ਼ਾਰਟ ਸਰਕਟ ਦੇ ਨਾਲ ਲੱਗੀ ਹੋਈ ਸੀਗੀ ਠੀਕ ਹੈ ਜੀ ਹੁਣ ਕਾਬੂ ਵਿੱਚ ਆ ਸਾਡੇ ਕੀ ਸੀਗਾ ਕਾਦੀ ਦੁਕਾਨ ਸੀ ਇਹ ਇਹ ਸਰ ਜੁਲਰੀ ਦੀ ਦੁਕਾਨ ਸੀ ਜੀ ਜੁਲਰੀ ਦੀ ਦੁਕਾਨ ਸੀ ਕਿੰਨਾ ਕੁ ਨੁਕਸਾਨ ਹੋਇਆ ਬੱਸ ਦੋ AC ਮੈਲਟ ਹੋ ਗਏ ਇਹਨਾਂ ਦੇ ਅੱਗ ਦੇ ਨਾਲ ਹਾਂਜੀ ਦਸਤਾ ਵਿੱਚ ਲੂ ਹੋ ਗਿਆ ਫਾਈ ਲੂ ਹੋ ਗਈਆਂ ਜੀ ਕਾਊਂਟਰ ਦੋ ਲੂ ਹੋ ਗਿਆ ਜੀ ਹਾਂ ਕੀ ਅੱਗ ਤੇ ਕਾਬੂ ਪਾ ਲਿਆ ਗਿਆ ਹਾਂਜੀ ਬਿਲਕੁਲ ਜੀ ਅੱਗ ਤੇ ਕਾਬੂ ਪਾ ਲਿਆ ਗਿਆ ਹੈ ਜੀ ਠੀਕ ਹੈ ਕਿੰਨੀਆਂ ਗੱਡੀਆਂ ਲੱਗੀਆਂ ਸਰ ਇੱਕੋ ਹੀ ਗੱਡੀ ਲੱਗੀ ਇੱਕੋ ਗੱਡੀ ਲੱਗੀ ਮੇਰਾ ਨਾਮ ਮਨਦੀਪ ਆਏ ਆ ਮੈਂ ਜਿੰਮੇਂ ਵਿੱਚ ਡਿਊਟ ਕਰਦਾ ਬ੍ਰਾਂਚ ਮੈਨੇਜਰ ਹਾਂ ਲੁਕੇ ਆ ਨਈ ਠੀਕ ਹੈ ਜੀ ਤੇ ਸਾਡੀ ਇਹ ਬ੍ਰਾਂਚ ਫਲੋਰ ਵੀ ਹੈਗੀ ਲਿਆ ਮੈਂ ਇਥੋਂ ਲੋਕ ਲੈਣ ਵਾਲਾ ਹਾਂ ਠੀਕ ਹੈ ਜਿਹੜੇ ਫਲੋਰ ਤੇ ਮੇਰੇ ਮੈਨੇਜਰ ਸਾਹਿਬ ਸੀਗੇ ਸਾਡੇ ਐਕਸਪੈਕਟਿਡ ਰਜੀਵ ਕੁਮਾਰ ਜੀ ਜੀ ਮ ਕਿਸਨੇ ਫੋਨ ਕੀਤਾ ਉਹਨੇ ਕਿ ਤੁਹਾਡੇ ਇੱਥੇ ਅੱਗ ਲੱਗੀ ਅੱਗ ਲੱਗੀ ਹੋਈ ਹੈ ਧੂਆ ਨਿਕਲ ਰਿਹਾ ਠੀਕ ਹੈ ਜੋ ਸਾਣਾ ਵੀ ਜਲਦੀ ਪਹੁੰਚਣ ਦੀ ਕਿਰਪਾਲਤਾ ਕਰੋ ਠੀਕ ਹੈ ਕਿ ਅਸੀਂ ਫਿਰ ਉਧਰੋਂ ਮੈਂ ਘਰੋਂ ਨਿਕਲਿਆ ਇਧਰੋਂ ਲੜਕੇ ਸੀ ਦੇ ਲੋਕਲ ਗੜੇ ਤੋਂ ਉਹ ਵੀ ਆ ਗਏ ਉਹ ਕਿ ਖੁੱਲਿਆ ਤਾਂ ਮੇਰਾ ਸੌਫਾ ਸੀ ਤੇ ਸੜਕੜ ਹੋਇਆ ਚਿਹਾ ਠੀਕ ਹੈ ਮੈਂ ਅੱਗ ਲੱਗੀ ਹੋਈ ਸੀ ਪਰ ਜੋ ਦੇਖਣ ਤੇ ਲੱਗ ਰਿਹਾ ਕੋਈ ਨਹੀਂ ਲੱਗ ਰਿਹਾ ਕਿ ਨੁਕਸਾਨ ਥੋੜਾ ਹੋਇਆ ਸੀ ਸੀ ਪਰ ਜਲ ਗਏ ਦਾ ਟਾਕਾ ਬੋਤਾ ਤਾਂ ਇਸਿਆਂ ਦਾ ਬਚਾਇਆ ਜਿਹਦੇ ਕਰਕੇ ਨੁਕਸਾਨ ਬਾਕੀ ਦਾ ਬਚਾਅ ਹੋ ਗਿਆ ਪਰ ਏਸੀ ਦੇ ਨਾਲ ਇੱਦਾਂ ਵੀ ਲੱਗਿਆ ਜ਼ਰੂਰੀ ਦਸਤਾਵੇਜ਼ ਵੀ ਕਾਫੀ ਲੋ ਹੋ ਗਏ ਜੀ ਜੀ ਬਿਲਕੁਲ ਬਿਲਕੁਲ ਕਿੰਨਾ ਨੁਕਸਾਨ ਹੋ ਗਿਆ ਫਿਰ ਤਾਂ ਇਹ ਤਾਂ ਦੇਖੋ ਜੀ ਮੈਂ ਹੁਣ ਲੁਧਿਆਣਾ ਬਰਾਖੇ ਢਿਆ ਮੈਨੂੰ ਹੁਣ ਫਲੋਰਾ ਵੀ ਬਰਾਖੇ ਢੀ ਨਹੀਂ ਪਤਾ ਜੀ ਤੇ ਫਾਇਰ ਵਰਗੇ ਪਹੁੰਚ ਕੇ ਮੌਕੇ ਤੇ ਜੀ ਜੀ ਬਿਲਕੁਲ ਪਹੁੰਚ ਗਏ ਹਾਂਜੀ ਅੱਗ ਦੇ ਕਾਬੂ ਪਾ ਲਈ ਸੀ ਕਾਲ ਕੀਤੀ ਆ ਵਿਦਨ 10 ਮਿੰਟਸ ਤੋਂ ਆ ਗਏ تھے ਅੱਗ ਦੇ ਕਾਬੂ ਪਾ ਲਿਆ ਗਿਆ ਹਣਾ ਓਕੇ ਓਕੇ ਕੀ ਕਹਿਣਾ ਚਾਹੁੰਦੇ ਹੋ तो देश दुनिया की हर खबर सबसे पहले देखने के लिए फॉलो करें दैनिक सवेरा टीवी यूट्यूब फेसबुक इंस्टाग्राम एक्स और व्हाट्सएप चैनल आरोप